ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪਠੋੜ ਪੰਜਾਬ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ ਮਿੱਤਰੋ, ਤੇ ਨੇੜੇ ਇਸ ਪਿੰਡ ਦੇ ਨੇੜੇ ਜਿਹੜਾ ਰਹਿ ਜਾਂਦਾ ਉਹ ਮੁੱਲਾਪੁਰ ਦਾਖਾ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ। ਮੁੱਲਾਪੁਰ ਦਾਖਾ ਤੋਂ 4 ਕਿਲੋਮੀਟਰ 5 ਦੀ ਦੂਰੀ ਤੇ ਵਸਿਆ ਹੋਇਆ ਪਿੰਡ ਆ ਮਿੱਤਰੋ। ਤੇ ਜਿਹੜੀ ਤੁਹਾਨੂੰ ਸਕਰੀਨ ਦੇ ਉੱਤੇ ਮੈਂ ਦਿਖਾਉਣ ਲੱਗਾ, ਇਹ ਤੋਕੜ ਗੱਬਣ ਚੈੱਕ ਪਾਸ ਮੱਝ ਦਿਖਾਉਣ ਲੱਗਾ। ਲੰਮਾ ਸਮਾਂ ਦੁੱਧ ਦੇਣ ਵਾਲੀ ਮੱਝ ਆ, ਚੰਗੇ ਮਹੀਨਿਆਂ ਦੀ ਇਹ ਗੱਬਣ ਆ। ਕਿੰਨਾ ਦੁੱਧ ਆ, ਆਓ ਗੱਲਬਾਤ ਕਰਦੇ ਆ। ਸਾਰੀ ਜਾਣਕਾਰੀ ਆਪਾਂ ਭੈਣ ਤੋਂ ਲੈਂਦੇ ਆ, ਇਸ ਮੱਝ ਦੇ ਮਾਲਕਾਂ ਤੋਂ ਲੈਂਦੇ ਆ। ਆਓ ਕਰੋ। ਸਤਿ ਸ਼੍ਰੀ ਅਕਾਲ ਭੈਣੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣੇ ਠੀਕ ਠਾਕ ਹੋ?
ਠੀਕ ਠਾਕ, ਵਧੀਆ ਜੀ।
ਭੈਣੇ ਨਾਮ ਦੱਸਿਓ ਕਿਹੜਾ ਜੀ ਆਪਣਾ?
ਸਤਿੰਦਰ ਕੌਰ।
ਠੀਕ ਆ। ਤੇ ਭੈਣੇ ਜਿਹੜੀ ਮੈਂਹ ਆਪਾਂ ਵੇਚਣੀ ਆ, ਇਹ ਕਿੰਨਵਾਂ ਸੂਆ ਸੂਣ ਲਈ ਗੱਭਣ ਹੈਗਾ?
ਇਹ ਚੌਥਾ ਸੂਆ ਵੀਰੇ।
ਚੌਥਾ ਸੂਆ।
ਹਾਂਜੀ।
ਤੇ ਭੈਣੇ ਕਿੰਨਾ ਦੁੱਧ ਦੇ ਗਈ ਸੀ ਤਾਜੀ?
12-13 ਕਿਲੋ ਸੀ।
12-13 ਕਿਲੋ ਦੇ ਗਈ ਸੀ।
ਹਾਂਜੀ।
ਹੁਣ ਭੈਣੇ ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਇਹ?
ਇਹ ਸੱਤਵਾਂ ਲੱਗ ਜੂ ਵੀਰੇ ਕੱਲ ਨੂੰ।
ਕਿੰਨੀ ਤਰੀਕ ਤੋਂ ਲੱਗ ਜੂਗਾ ਸੱਤਵਾਂ ਮਹੀਨਾ?
1 ਤਰੀਕ ਤੋਂ।
ਠੀਕ ਆ ਭੈਣੇ। ਤੇ ਭੈਣੇ ਹੁਣ ਕਿੰਨਾ ਦੁੱਧ ਹੋਊਗਾ ਦੋਵਾਂ ਟਾਈਮਾਂ ਦਾ?
5-6 ਕਿਲੋ ਹੈਗਾ ਵੀਰੇ।
5-6 ਕਿਲੋ ਹੈਗਾ। ਮਿਲਦੀ ਦੋਵੇਂ ਟਾਈਮ ਹੀ ਆ ਭੈਣੇ ਹਜੇ?
ਹਾਂਜੀ, ਮਿਲਦੀ ਦੋਵੇਂ ਟਾਈਮ ਚਾਰ ਤੇ ਵੀਰੇ।
ਚਾਰ ਤੇ ਮਿਲ ਪੈਂਦੀ ਆ।
ਹਾਂਜੀ
ਤੇ ਐ ਸੀਲ ਆ ਚੋਣ ਚਾਣ ਨੂੰ ਭੈਣੇ?
ਹਾਂਜੀ ਹਾਂਜੀ।
ਠੀਕ ਆ ਭੈਣੇ। ਜੇ ਕੋਈ ਆਪਣੇ ਵਰਗਾ ਲੈ ਜਾਵੇ, ਕੋਈ ਲਾਂਭੇ ਦੀ ਗੁੰਜਾਇਸ਼ ਤਾਂ ਨਹੀਂ ਹੈਗੀ?
ਦਾਣਾ ਪਾ ਕੇ ਇਕੱਲੇ। ਨਾ ਨਾ, ਬਿਲਕੁਲ ਹੀ ਨਹੀਂ, ਮਤਲਬ ਹੀ ਨਹੀਂ ਕੋਈ।
ਠੀਕ ਆ ਭੈਣੇ, ਠੀਕ ਆ।
ਹਾਂਜੀ।
ਤੇ ਭੈਣੇ ਫਿਰ ਟੀਕਾ ਸੀਮਨ ਭਰਾਈ ਜਾਂ ਸਾਹਣ ਤੋਂ ਕ੍ਰਾਸ ਕਰਾਈ ਹੋਈ ਆ?
ਨਹੀਂ, ਟੀਕਾ ਭਰਾਇਆ ਵੀਰੇ ਸਰਕਾਰ।
ਟੀਕਾ ਭਰਾਇਆ। ਠੀਕ ਆ ਭੈਣੇ।
ਹਾਂਜੀ।
ਤੇ ਆਪਣੇ ਹੁਣ ਇਹਦਾ ਰੇਟ ਫਿਰ ਭੈਣੇ ਕੀ ਤੈਅ ਕੀਤਾ?
65,000।
65,000 ਰੁਪਈਆ। ਠੀਕ ਆ।
ਹਾਂਜੀ,
ਮਾਨਤਾ ਨਹੀਂ ਇਹਦੇ ਵਿੱਚੋਂ ਭੈਣੇ ਕੋਈ?
ਬਸ ਫਿਕਸ ਜਿਹਾ ਵੀਰੇ।
ਠੀਕ ਹੈ ਭੈਣੇ, ਮਾੜਾ ਮੋਟਾ ਤਾਂ ਕਰ ਦਿਓ।
ਮਾੜਾ ਮੋਟਾ। ਹਾਂਜੀ ਹਾਂਜੀ।
ਠੀਕ ਹੈ। ਤੋਰੇ ਭੈਣੇ ਮਾੜਾ ਜਿਹਾ ਖੋਲ ਦਿਓ ਇਹਨੂੰ। ਲੈ ਵੀ ਮਿੱਤਰੋ, ਸੂਣ ਵਾਲੀ ਆ, ਸੱਤਵਾਂ ਮਹੀਨਾ ਲੱਗਾ ਹੋਇਆ ਇਹਨੂੰ ਕਰਮਾਂ ਵਾਲੀ ਨੂੰ, ਤੇ 5-6 ਕਿਲੋ ਦੁੱਧ ਹਜੇ ਦੋਵੇਂ ਟਾਈਮ ਮਿਲੀ ਜਾਂਦੀ ਆ।
ਖੋਲ ਖੋਲ, ਐ ਤੋੜ ਦੇ ਇੱਥੇ ਹੀ ਬਸ।
ਤੇ ਇਹ ਵੇਖ ਲਓ ਵੀ ਤੁਸੀਂ ਇਹਨੇ ਕਰਮਾਂ ਵਾਲੀ ਨੇ ਕਿੱਥੇ ਜਾ ਕੇ ਤਿਆਰੀ ਜਿਹੜੀ ਕਰਦੀ ਹੋਊਗੀ, ਤੁਸੀਂ ਆਪ ਸਾਰੇ ਜਾਣਦੇ ਆ।
ਚੁੱਪ, ਬਸ ਉੱਥੋਂ ਤੋੜ ਲਿਆ, ਤੁਸੀਂ ਤੋੜ ਦੋ,
ਵੱਡੀ ਮੈਂਹ ਆ, ਵੱਡੇ ਢਾਂਚੇ ਦੇ ਵਿੱਚ ਆ, ਪੂਰਾ ਚੰਗਾ ਜਿਹੜਾ ਇਹਦਾ ਪਿੱਠ ਪੂੜਾ, ਖੜਨੀ ਖੁੜਨੀ ਮੈਂਹ ਦੀ ਬਹੁਤ ਚੰਗੀ ਆ। ਬੱਚਾ ਹੈ ਨਹੀਂ, ਲੇਵੇ ਭਾਂਡੇ ਵੱਲੋਂ ਬੜੀ ਜ਼ਬਰਦਸਤ ਤਿਆਰ ਹੁੰਦੀ ਆ। ਆਫ ਕੈਮਰੇ ਤੇ ਵੀ ਗੱਲਬਾਤ ਹੋਈ ਵੀ ਲੇਵਾ ਤਾਂ ਕਮਾਲ ਦਾ ਤਿਆਰ ਕਰਦੀ ਆ ਇਹ ਮੈਂਹ ਭੈਣ ਹੁਣੀਆਂ ਦੇ। ਤੇ ਬਾਕੀ ਬਈ ਮੈਂਹ ਵੀ ਅਗਵਾਈ ਭਰਦੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਮੈਂਹ ਦੇ ਵਿੱਚ ਬਰੀਕੀ ਬਹੁਤ ਚੰਗੀ ਆ।
ਮੋੜ ਕੇ ਲਾ ਲਿਆ ਜੀ।
ਦੇਖੋ ਤੁਸੀਂ, ਤੋਕੜ ਗੱਬਣ ਮੈਂਹ ਆ ਬਈ, ਸੱਤਵਾਂ ਮਹੀਨਾ ਲੱਗਾ ਹੋਇਆ, ਦੁੱਧ ਹਜੇ ਦੋਵੇਂ ਟਾਈਮ ਦੇਈ ਜਾਂਦੀ ਆ। ਫਿਰ ਤੁਸੀਂ ਆਪ ਹਿਸਾਬ ਲਓ ਜੇ ਅੱਠ ਵਾਰੀ ਵੀ ਪੈਂਦੀ ਆ ਇਹ ਜਾ ਕੇ ਤੁਹਾਡੇ ਘਰੇ, ਤੇ ਫਿਰ ਵੀ ਇਹਨੇ ਕਰਮਾਂ ਵਾਲੀ ਨੇ 1.5-2 ਮਹੀਨੇ ਮਿਲ ਜਾਣਾ। ਸਿੰਗਾ ਸੁੰਗਾ ਤੋਂ ਲੈ ਕੇ ਲੇਵੇ ਲੂਵੇ ਦੀ ਬੜੀ ਪੱਧਰੀ ਸਮੱਧਰੀ ਮੈਂਹ ਆ। ਨੰਬਰ ਮੈਂ ਬਾਈਆਂ ਦਾ ਨੋਟ ਕਰ ਲਓ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਆ, 99881 62514, 99881 62514, 99881 62514। ਇਸ ਨੰਬਰ ਤੇ ਤੁਸੀਂ ਭੈਣ ਹੋਣਾਂ ਨਾਲ ਗੱਲਬਾਤ ਕਰਕੇ ਮੈਂਹ ਖਰੀਦ ਸਕਦੇ ਆ। ਜ਼ਿਲ੍ਹੇ ਲੁਧਿਆਣੇ ਦਾ ਪਿੰਡ ਆ, ਮੁੱਲਾਪੁਰ ਦਾਖਾ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ ਪਿੰਡ ਪਠੋੜ ਪੰਜਾਬ ਦੇ ਵਿੱਚ ਮੈਂ ਪਹੁੰਚਿਆ ਹੋਇਆ ਸੀ ਮਿੱਤਰੋ ਗੱਲਬਾਤ ਲਈ। ਨੰਬਰ ਸਕਰੀਨ ਤੇ ਚਲਾਤਾ ਵਾ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ, ਬਹੁਤ ਸਾਰਾ ਪਿਆਰ।